ਵੀ ਹਾਂਜੀ ਕੀ ਚਾਹੀਦਾ ਕਹਿਣ ਵਾਲੀ ਕੁੜੀ ਤੇ ਪਰਚਾ ਹੋਇਆ, ਉਹ ਅਰੈਸਟ ਹੋਈ ਆ।
ਜੀ।
ਕਈ ਤਾਂ ਇਹ ਨੇ ਕਿ ਫੋਟੋ ਵੀ ਇਸੇ ਕੁੜੀ ਦੀ ਦਿਖਾ ਰਹੇ ਨੇ ਹਾਂਜੀ ਕੀ ਚਾਹੀਦਾ ਵਾਲੀ ਦਾ, ਪਰ ਜਿਹੜੀ ਸੱਚਾਈ ਹੈ ਨਾ, ਉਹ ਸੱਚਾਈ ਤੋਂ ਸਾਡਾ ਅਫਸੋਸ ਨਾਲ ਕਹਿਣਾ ਪੈਂਦਾ ਕਿ ਮੀਡੀਆ ਨਾ ਕਨਫਰਮੇਸ਼ਨ ਨਹੀਂ ਕਰਦਾ ਹੈਗਾ ਵੀ ਕੀ ਵਾਕਈ ਉਹੀ ਕੁੜੀ ਹੈ।
ਬਿਲਕੁਲ।
ਇੱਕ ਨੇ ਚੱਕ ਕੇ ਚਲਾਤੀ ਖਬਰ ਕਿ ਹਾਂਜੀ ਕੀ ਚਾਹੀਦਾ ਵਾਲੀ ਕੁੜੀ ਤੇ ਪਰਚਾ ਹੋ ਗਿਆ, ਨਾਲ ਪੰਜ ਮੁੰਡਿਆਂ ਤੇ ਹੋ ਗਿਆ। ਤੁਸੀਂ ਦੇਖੋ ਦੇਖੀ ਭੇਡ ਚਾਲ ਸਾਡੀ ਮੀਡੀਆ ਨੇ ਸ਼ੁਰੂ ਕਰਤੀ ਕਿ ਉਹੀ ਫੋਟੋਆਂ ਲਗਾ ਕੇ ਉਸੇ ਕੁੜੀ ਦਾ ਦਿਖਾ ਕੇ, ਪਰ ਜਦੋਂ ਕਿ ਹੈ ਹੋਰ ਹੈ।
ਨਾ ਇਰਰਿਸਪੌਂਸਿਬਲ ਮੀਡੀਆ ਹੋ ਗਿਆ ਵੀ ਸਿਰਫ ਇੱਕ ਬ੍ਰੇਕ ਕਰਨ ਦੇ ਚੱਕਰ 'ਚ ਆ ਆਪਾਂ ਕਹਿ ਦਈਏ ਵੀ ਹਾਂ ਯਾਰ ਇਹ ਬਸ ਚੱਕ ਦੋ, ਉਹ ਲਾਈਵ ਆ ਗਿਆ, ਚੱਕ ਦੋ।
ਫਿਰ ਉਹ ਆਪਾਂ ਨੂੰ ਪਤਾ ਲੱਗਿਆ ਕਿ ਹਾਂਜੀ ਕੀ ਚਾਹੀਦਾ ਵਾਲੀ ਕੁੜੀ ਮੁਬੀਨਾ, ਜਿਹਤੇ ਪਰਚਾ ਹੋਇਆ ਉਹ ਰੁਖਸਾਰ ਹੈ ਤੇ ਨਾਲ ਪੰਜ ਮੁੰਡੇ ਹੋਰ ਨੇ, ਇਹ ਵੀ ਪੰਜਾਬੀ ਮੂਲ ਦੇ ਮੁੰਡੇ ਨੇ, ਪੰਜਾਬੀ ਇੰਡੀਅਨ ਨੇ, ਪੰਜਾਬੀ ਨੇ, ਜਿਨ੍ਹਾਂ ਤੇ ਪਰਚਾ ਹੋਇਆ। ਜੇ ਤੁਸੀਂ ਖਬਰ ਦਿਖਾਉਣੀ ਹੈ, ਤੁਹਾਡੀ ਰਿਸਪੌਂਸਿਬਿਲਟੀ ਪਹਿਲਾਂ ਇਹ ਬਣਦੀ ਹੈ ਕਿ ਠੀਕ ਹੈ, ਜੇ ਤੁਸੀਂ ਇੰਡੀਆ 'ਚ ਬੈਠ ਕੇ ਕੈਨੇਡਾ ਦੀ ਖਬਰ ਚਲਾ ਰਹੇ ਹੋ ਤਾਂ ਫੈਕਟ ਤਾਂ ਘੱਟੋ ਘੱਟ ਚੈੱਕ ਕਰੋ ਨਾ ਯਾਰ।
ਪਾਤਾ ਤੁਸੀਂ।
ਰੁਖਸਾਰ ਕੁੜੀ ਆ VIP motor ਵਾਲੀ, ਹਾਂਜੀ ਕੀ ਚਾਹੀਦਾ ਵਾਲੀ ਕੁੜੀ ਹੈਗੀ ਆ ਨਵਾਬ ਆਟੋਜ਼ ਵਾਲੀ, ਮੋਟਰਸ ਵਾਲੀ, ਤੇ ਨਾਂ ਉਹਦਾ ਮੁਬੀਨਾ ਹੈ।
ਬਿਲਕੁਲ।
ਸੋ ਮੀਡੀਆ ਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ ਇਸ ਗੱਲ ਦਾ ਕਿ ਜਲਦਬਾਜ਼ੀ ਦੇ ਵਿੱਚ ਗਲਤ ਖਬਰ ਨਹੀਂ ਚਲਾਉਣੀ ਚਾਹੀਦੀ। ਗਲਤ ਖਬਰ ਅਸੀਂ ਜਦੋਂ ਚਲਾਉਣੇ ਆ ਤੇ ਹੁਣ ਫਿਰ ਕਿਸੇ ਦੀ ਇਮੇਜ ਹੈ ਜਿਹੜੀ ਉਹ ਖਰਾਬ ਹੁੰਦੀ।
ਰਾਓ ਜੀ, ਸਵੇਰ ਤੋਂ ਇੱਕ ਮੁੱਦਾ ਬੜਾ ਚੱਲਿਆ ਹੈ, ਕੀ ਚਾਹੀਦਾ ਕੀ ਚਾਹੀਦਾ।
ਹੂੰ
ਉਹ ਅਸਲ 'ਚ ਮੀਡੀਆ ਨੂੰ ਆਪਾਂ ਨੇ ਲੱਗਦਾ ਆਦਤ ਹੋ ਗਈ ਹੈ ਕਿ ਹਰ ਤਰੀਕੇ ਦੀ ਖਬਰ ਬਸ ਜਿਹੜੀ ਪਹਿਲਾਂ ਆ ਗਈ ਉਹ ਬ੍ਰੇਕ ਕਰ ਦਿਓ।
ਹੂੰ ਇਹ ਦੇਖੋ ਅੱਜ ਬੜਾ ਸਵੇਰ ਤੋਂ ਚੱਲ ਰਿਹਾ ਜੱਗੀ ਜੀ, ਪੰਜਾਬੀ ਮੀਡੀਆ 'ਚ ਖਾਸ ਕਰਕੇ ਚੱਲ ਰਿਹਾ।
ਇਹ ਕਿਉਂ?
ਖਬਰ ਇਹ ਦਿੱਤੀ ਜਾ ਰਹੀ ਹੈ ਵੀ ਹਾਂਜੀ ਕੀ ਚਾਹੀਦਾ ਕਹਿਣ ਵਾਲੀ ਕੁੜੀ ਤੇ ਪਰਚਾ ਹੋਇਆ, ਉਹ ਅਰੈਸਟ ਹੋਈ ਆ।
ਜੀ।
ਕਈ ਤਾਂ ਇਹ ਨੇ ਕਿ ਫੋਟੋ ਵੀ ਇਸੇ ਕੁੜੀ ਦੀ ਦਿਖਾ ਰਹੇ ਨੇ ਹਾਂਜੀ ਕੀ ਚਾਹੀਦਾ ਵਾਲੀ ਦਾ, ਪਰ ਜਿਹੜੀ ਸੱਚਾਈ ਹੈ ਨਾ, ਉਹ ਸੱਚਾਈ ਤੋਂ ਸਾਡਾ ਅਫਸੋਸ ਨਾਲ ਕਹਿਣਾ ਪੈਂਦਾ ਕਿ ਮੀਡੀਆ ਨਾ ਕਨਫਰਮੇਸ਼ਨ ਨਹੀਂ ਕਰਦਾ ਹੈਗਾ ਵੀ ਕੀ ਵਾਕਈ ਉਹੀ ਕੁੜੀ ਹੈ।
ਬਿਲਕੁਲ।
ਹੁਣ ਇੱਥੇ ਕੀ ਹੋਇਆ, ਇੱਕ ਨੇ ਕਾਹਲੀ ਕਾਹਲੀ 'ਚ ਪਹਿਲਾਂ ਚਲਾਤੀ ਖਬਰ ਕਿ ਹਾਂਜੀ ਕੀ ਚਾਹੀਦਾ ਵਾਲੀ ਕੈਨੇਡਾ ਵਾਲੀ ਕੁੜੀ ਤੇ ਪਰਚਾ ਹੋ ਗਿਆ, ਨਾਲ ਪੰਜ ਮੁੰਡਿਆਂ ਤੇ ਵੀ ਹੋ ਗਿਆ। ਤੇ ਜਦੋਂ ਆਪਾਂ ਦੇਖ ਰਹੇ ਹਾਂ, ਜਦੋਂ ਆਪਾਂ ਥੋੜ੍ਹੀ ਜਿਹੀ ਜਾਂਚ ਕੀਤੀ ਕਿ ਵਾਕਈ ਇਹ ਉਹ ਕੁੜੀ ਆ, ਤਾਂ ਪਤਾ ਕੀ ਲੱਗਦਾ ਕਿ ਉਹ ਕੁੜੀ ਤਾਂ ਹੈ ਹੀ ਨਹੀਂ, ਇਹ ਉਹ ਹੋਰ ਕੁੜੀ ਹੈ।
ਉਹ ਤਾਂ ਹੋਰ ਕੁੜੀ ਹੈ ਜਿੱਦਾਂ।
ਹੁਣ ਇਹ ਜਿਹੜੀ ਹਾਂਜੀ ਕੀ ਚਾਹੀਦਾ ਵਾਲੀ ਕੁੜੀ ਹੈ, ਇਹ ਕੈਨੇਡਾ brampton ਨਵਾਬ ਆਟੋਜ਼ ਦੇ ਨਾਲ ਕੰਮ ਕਰਦੀ ਹੈ, ਉਹਨਾਂ ਦੀਆਂ ਵੀਡੀਓ 'ਚ ਅਸੀਂ ਦੇਖਦੇ ਹਾਂ ਇਹਨੂੰ। ਇਹਦਾ ਪੂਰਾ ਨਾਮ ਮੁਬੀਨਾ ਆ, ਠੀਕ ਹੈ, ਜਿਹੜੀ ਹਾਂਜੀ ਕੀ ਚਾਹੀਦਾ ਇਹ ਵਾਲੀ ਕੁੜੀ ਇਹ ਆ।
ਅੱਛਾ, ਉਹ ਵਾਲੀ ਕੁੜੀ।
ਪਰ ਜਿਹਤੇ ਪਰਚਾ ਹੋਇਆ ਉਸ ਕੁੜੀ ਦਾ ਨਾਂ ਰੁਖਸਾਰ ਅਕਸਾਈ ਹੈ, ਉਹ ਕੁੜੀ ਹੋਰ ਹੈ, ਉਹ ਕੁੜੀ VIP motors ਦੇ ਨਾਲ ਕੰਮ ਕਰਦੀ ਹੈ। ਉਹਨਾਂ ਦੀਆਂ ਵੀਡੀਓਜ਼ ਦੇ ਵਿੱਚ ਸੇਲ ਪਰਚੇਜ਼ ਦਾ ਜੋ ਵੀ।
ਇਹ ਤਾਂ ਕੁੜੀ ਬਾਹਰ ਦੀ ਉਹ ਹੈ, ਜੇ ਕਿਤੇ ਪੰਜਾਬ ਦੀ ਹੁੰਦੀ ਤਾਂ ਇਹਨਾਂ ਨੇ ਤਾਂ ਜਲੂਸ ਕਢਾਉਣ 'ਚ ਕੋਈ ਕਸਰ ਨਹੀਂ ਛੱਡੀ ਸੀ ਉਹਨੂੰ।
ਹਾਂ ਨਹੀਂ ਬਿਲਕੁਲ, ਦੇਖੋ ਪਤਾ ਥੋੜੀ ਨਾ ਲੱਗਦਾ। ਹੁਣ ਜੇ ਤੁਸੀਂ ਕਿਸੇ ਨੂੰ ਬਿਨਾਂ ਜਾਂਚੇ ਪਰਖੇ ਡੀਫੇਮ ਕਰੋਗੇ, ਬਈ ਪਰਚਾ ਤਾਂ ਕਿਸੇ ਹੋਰ ਕੁੜੀ ਤੇ ਹੋਇਆ, ਤੁਸੀਂ ਇੱਕ ਨੇ ਚੱਕ ਕੇ ਚਲਾਤੀ ਖਬਰ ਕਿ ਹਾਂਜੀ ਕੀ ਚਾਹੀਦਾ ਵਾਲੀ ਕੁੜੀ ਤੇ ਪਰਚਾ ਹੋ ਗਿਆ, ਨਾਲ ਪੰਜ ਮੁੰਡਿਆਂ ਤੇ ਹੋ ਗਿਆ। ਤੁਸੀਂ ਦੇਖੋ ਦੇਖੀ ਭੇਡ ਚਾਲ ਸਾਡੀ ਮੀਡੀਆ ਨੇ ਸ਼ੁਰੂ ਕਰਤੀ ਕਿ ਉਹੀ ਫੋਟੋਆਂ ਲਗਾ ਕੇ ਉਸੇ ਕੁੜੀ ਦਾ ਦਿਖਾ ਕੇ, ਪਰ ਜਦੋਂ ਕਿ ਹੈ ਹੋਰ ਹੈ। ਹੁਣ ਆਪਾਂ ਥੋੜ੍ਹਾ ਜਿਹਾ ਦੱਸਦੇ ਹਾਂ, ਇਹ ਜਿਹੜੀ ਕੁੜੀ ਤੇ ਪਰਚਾ ਹੋਇਆ ਇਹ ਰੁਖਸਾਰ ਹੈ। ਇਹ ਵੀ ਇਸੇ ਮੁਬੀਨਾ ਦੀ ਤਰ੍ਹਾਂ, ਹਾਂਜੀ ਕੀ ਚਾਹੀਦਾ ਵਾਲੀ ਗਰਲ ਦੀ ਤਰ੍ਹਾਂ ਕਿਸੇ ਦੂਸਰੀ ਮੋਟਰ ਜਿਹੜਾ ਸਟੋਰ ਹੈ VIP store, ਉਹਦੇ ਨਾਲ ਕੰਮ ਕਰਦੀ ਹੈ, VIP motors ਦੇ ਨਾਲ।
ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਲੈਂਗ ਉਹਦੇ ਨਾਲ ਦਾ
ਹਾਂ ਸਲੈਂਗ ਨਹੀਂ, ਬੋਲਚਾਲ ਦੀ ਗੱਲ ਹੋਰ ਹੈ, ਪਰ ਜਿਹੜਾ ਇਹਨਾਂ ਦਾ ਜੋ ਤਕੀਆ ਕਲਾਮ ਕਹਿ ਦਿੰਦੇ ਆ ਨਾ ਇਹਨੂੰ, ਇਹ ਮੁਬੀਨਾ ਦਾ ਤਾਂ ਇਹੀ ਹੈ।
ਜੀ।
ਇਹ ਹਰ ਇੱਕ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹਾਂਜੀ brampton ਵਾਲਿਓ ਕੀ ਚਾਹੀਦਾ ਇਹ ਕਹਿੰਦੀ ਆ।
ਬਿਲਕੁਲ
ਜਦੋਂ ਕਿ ਰੁਖਸਾਰ ਦੀਆਂ ਆਪਾਂ ਇਕੱਠੇ ਬਹਿ ਕੇ ਦੇਖਿਆ, ਕਿੰਨੀਆਂ ਅਸੀਂ ਵੀਡੀਓਜ਼ ਦੇਖ ਲਿਆ, ਉਹ ਇੱਕ ਦੇ ਵਿੱਚ ਵੀ ਰੁਖਸਾਰ ਹਾਂਜੀ ਕੀ ਚਾਹੀਦਾ ਨਹੀਂ ਕਰਦੀ। ਪਰ ਜਦੋਂ ਆਪਾਂ ਸਰਚ ਕਰਦੇ ਕਰਦੇ ਮੁਬੀਨਾ ਵਾਲੀ ID ਤੇ ਆਏ, ਨਵਾਬ ਆਟੋਜ਼ ਵਾਲੀ ID ਤੇ ਆਏ, ਉੱਥੇ ਇੱਕੋ ਦਮ ਜਦੋਂ ਵੀਡੀਓ ਸ਼ੁਰੂ ਹੁੰਦੀ ਹੈ ਤਾਂ ਉਹ ਕੁੜੀ ਹਾਂਜੀ ਕੀ ਚਾਹੀਦਾ ਕਹਿੰਦੀ ਹੈ। ਫਿਰ ਉਹ ਆਪਾਂ ਨੂੰ ਪਤਾ ਲੱਗਿਆ ਕਿ ਹਾਂਜੀ ਕੀ ਚਾਹੀਦਾ ਵਾਲੀ ਕੁੜੀ ਮੁਬੀਨਾ, ਜਿਹਤੇ ਪਰਚਾ ਹੋਇਆ ਉਹ ਰੁਖਸਾਰ ਹੈ, ਤੇ ਨਾਲ ਪੰਜ ਮੁੰਡੇ ਹੋਰ ਨੇ, ਇਹ ਵੀ ਪੰਜਾਬੀ ਮੂਲ ਦੇ ਮੁੰਡੇ ਨੇ, ਪੰਜਾਬੀ ਇੰਡੀਅਨ ਨੇ, ਪੰਜਾਬੀ ਨੇ, ਜਿਨ੍ਹਾਂ ਤੇ ਪਰਚਾ ਹੋਇਆ। ਹੁਣ ਪਰਚਾ ਕੀ ਹੋਇਆ? ਐਕਸਟੋਰਸ਼ਨ ਦਾ ਪਰਚਾ ਹੋਇਆ ਕਿ ਫਿਰੌਤੀ ਇਹ ਲੈ ਰਹੇ ਨੇ, ਮੰਗਦੇ ਸੀ ਫਿਰੌਤੀ, ਤੇ ਜਿਹੜੇ ਸਾਊਥ ਏਸ਼ੀਅਨ ਕਮਿਊਨਿਟੀ ਦੇ ਬਿਜ਼ਨਸਮੈਨ ਨੇ ਉੱਥੇ, ਉਹਨਾਂ ਨੂੰ ਟਾਰਗੇਟ ਕਰਦੇ ਸੀਗੇ ਇਹ।
ਜੀ।
ਤੇ ਇਸ ਤਰੀਕੇ ਦੇ ਨਾਲ ਇੱਕ ਨਾਲ ਹੋਰ ਪਰਚਾ ਹੋਇਆ ਇਲੀਗਲ ਵੈਪਨਸ ਦਾ ਤੇ ਲੋਡਡ ਵੈਪਨ ਰੱਖਣ ਦਾ। ਇਹ 5-7 ਪਰਚੇ ਨੇ, ਇੱਕ ਪਰਚੇ ਦੇ ਵਿੱਚ 5-7 ਜਿਹੜੀਆਂ ਧਾਰਾਵਾਂ ਨੇ ਉਹ ਦਰਜ ਹੋਈਆਂ ਨੇ।
ਧਾਰਾਵਾਂ ਲਾ ਦੇ ਜੀ,
ਹੁਣ ਗੱਲ ਇੱਥੇ ਇਹ ਹੈ ਕਿ ਜੇ ਮੀਡੀਆ ਕਹਿੰਦਾ ਕਿ ਰੁਖਸਾਰ ਤੇ ਪਰਚਾ ਹੋਇਆ ਤੇ ਪੰਜ ਮੁੰਡਿਆਂ ਤੇ ਹੋਇਆ, ਫਿਰ ਤਾਂ ਠੀਕ ਹੈ। ਅੱਛਾ, ਕਈ ਨੇ ਤਾਂ ਹੱਦ ਕਰਤੀ, ਕਈ ਫੋਟੋ ਰੁਖਸਾਰ ਦੀ ਦਿਖਾ ਰਹੇ ਨੇ ਪਰ ਕਹਿ ਰਹੇ ਨੇ ਕਿ ਹਾਂਜੀ ਕੀ ਚਾਹੀਦਾ ਵਾਲੀ ਕੁੜੀ ਤੇ ਪਰਚਾ ਹੋਇਆ।
ਮਤਲਬ ਫੈਕਟ ਚੈੱਕ ਨਹੀਂ ਹੈ ਮੀਡੀਆ 'ਚ।
ਫੈਕਟ ਚੈੱਕ ਬਿਲਕੁਲ ਹੈ ਹੀ ਨਹੀਂ 1% ਵੀ, ਮਤਲਬ ਜਲਦਬਾਜ਼ੀ ਦੇ ਵਿੱਚ, ਕਾਹਲੀ ਦੇ ਵਿੱਚ।
ਕੱਲ੍ਹ ਨੂੰ ਜੇ ਉੱਥੋਂ ਕੋਈ ਆਪਣੇ 'ਤੇ ਡੈਫਾਮੇਸ਼ਨ ਪਾਵੇ ਮੀਡੀਆ ਵਾਲਿਆਂ 'ਤੇ ਜਾਂ ਕੁਝ ਹੋਰ ਕਰੇ ਵੀ ਤੁਸੀਂ ਸਾਡੀ ਮਤਲਬ ਕੁੜੀ ਨੂੰ ਜਾਂ ਸਾਡੇ ਜਿਹੜੀ ਜੋਬ ਕਰਦੀ ਕੁੜੀ ਨੂੰ ਉਹਨੂੰ ਤੁਸੀਂ ਡੀਫੇਮ ਕੀਤਾ, ਜਿਹੜੀ ਉਹ ਕੁੜੀ ਨਹੀਂ ਹੈ।
ਹੂੰ ਹੂੰ ਬਿਲਕੁਲ ਪਾ ਸਕਦੇ ਨੇ, ਹਾਂ ਬਿਲਕੁਲ।
ਮਤਲਬ ਇੰਨਾ ਇਰਰਿਸਪੌਂਸਿਬਲ ਮੀਡੀਆ ਹੋ ਗਿਆ ਵੀ ਸਿਰਫ ਇੱਕ ਬ੍ਰੇਕ ਕਰਨ ਦੇ ਚੱਕਰ 'ਚ ਆ ਆਪਾਂ ਕਹਿ ਦਈਏ ਵੀ ਹਾਂ ਯਾਰ ਇਹ ਬਸ ਚੱਕ ਦੋ, ਉਹ ਲਾਈਵ ਆ ਗਿਆ ਚੱਕ ਦੋ।
ਉਹੀ ਗੱਲ ਹੈ ਨਾ ਵੀ ਇੱਕ ਨੇ ਚਲਾਤੀ, ਦੂਜੇ ਦੂਜਾ ਮੀਡੀਆ ਹਾਊਸ ਉਹ ਚਲਾ ਦਿਓ ਯਾਰ, ਉਹ ਵੱਡੀ ਖਬਰ ਹੈ ਫਲਾਣਾ, ਹਾਂਜੀ ਕੀ ਚਾਹੀਦਾ ਲਈ ਤੇ ਕੁੜੀ ਤੇ ਪਰਚਾ ਹੋ ਗਿਆ, ਕਿਉਂਕਿ ਫੇਮਸ ਤਾਂ ਉਹ ਕੁੜੀ ਪਹਿਲਾਂ ਹੀ ਆ, ਕਿਉਂਕਿ ਜਿਹੜਾ ਨਵਾਬ ਮੋਟਰ ਆ ਉਹ ਪੰਜਾਬੀ ਚਲਾਉਂਦੇ ਆ ਮੁੰਡੇ ਹਨਾ, VIP ਵੀ ਪੰਜਾਬੀ ਚਲਾਉਂਦੇ ਨੇ, ਤੇ ਜਿਹੜੇ ਇਹਨਾਂ ਦੇ ਕਸਟਮਰ ਨੇ ਉਹ ਵੀ ਮੋਸਟਲੀ ਪੰਜਾਬੀ ਨੇ।
ਬਿਲਕੁਲ। VIP motors ਵੀ ਪੰਜਾਬੀ ਚਲਾਉਂਦੇ ਆ ਜੀ, ਉਹ ਵੀ ਪੰਜਾਬੀ ਹੋਣੇ, ਤੇ ਜੇ ਉਹ ਸੁਣਨਗੇ ਤਾਂ ਵਿਚਾਰੇ ਉਹ ਅੱਜ ਤੋਂ ਬਾਅਦ ਉਹ ਉਸ ਕੁੜੀ ਦੇ ਤੁਸੀਂ ਬਿਨਾਂ ਗੱਲ ਤੋਂ ਮਿੱਟੀ ਪਲੀਤ ਕਰਤੀ।
ਹਾਂ ਹਾਂ
ਅੱਜ ਦੀ ਜੇ ਤੁਸੀਂ ਜਾਓਗੇ ਉੱਥੇ, ਉੱਥੇ ਕਹੋਗੇ ਯਾਰ ਇਹ ਨਹੀਂ, ਇਹ ਐਕਸਟੋਰਸ਼ਨ ਕਰ ਦਿੰਦੇ ਆ, ਇਹ ਕੁੜੀ ਤਾਂ ਉਹੀ ਹੈ।
ਹਾਂ, ਇਹ ਕੁੜੀ ਉਹੀ ਹੈ, ਬਿਲਕੁਲ ਸਹੀ ਗੱਲ ਹੈ। ਤੇ ਹਾਂ, ਜੇ ਤੁਸੀਂ ਖਬਰ ਦਿਖਾਉਣੀ ਹੈ, ਤੁਹਾਡੀ ਰਿਸਪੌਂਸਿਬਿਲਟੀ ਪਹਿਲਾਂ ਇਹ ਬਣਦੀ ਹੈ ਕਿ ਠੀਕ ਹੈ, ਜੇ ਤੁਸੀਂ ਇੰਡੀਆ 'ਚ ਬੈਠ ਕੇ ਕੈਨੇਡਾ ਦੀ ਖਬਰ ਚਲਾ ਰਹੇ ਹੋ ਤਾਂ ਫੈਕਟ ਤਾਂ ਘੱਟੋ ਘੱਟ ਚੈੱਕ ਕਰੋ ਨਾ ਯਾਰ।
ਉਹਨਾਂ ਦੇ ਬਿਜ਼ਨਸ ਤੇ ਕਿੱਡਾ ਵੱਡਾ ਇਫੈਕਟ ਪਾਤਾ ਤੁਸੀਂ।
ਮਤਲਬ ਇਹ ਥੋੜ੍ਹੀ ਆ ਕਿ ਕੁੜੀ ਕੋਈ ਹੋਰ ਹੈ, ਤੁਸੀਂ ਖਬਰ ਚਲਾਉਣ ਦੇ ਚੱਕਰਾਂ 'ਚ ਤੁਸੀਂ ਹਾਂਜੀ ਕੀ ਚਾਹੀਦਾ ਵਾਲੀ ਕੁੜੀ ਚਲਾਈ ਜਾਂਦੇ ਹੋ।
ਬਿਲਕੁਲ ਬਿਲਕੁਲ।
ਸੋ ਇਹ ਹੋ ਸਕਦਾ ਡਿਫੈਮੇਸ਼ਨ ਹੋ ਸਕਦਾ, ਜੇ ਇੰਨੇ ਵੱਡੇ ਵੱਡੇ ਚੈਨਲ ਚਲਾਉਣਗੇ ਤਾਂ ਉਧਰੋਂ ਵੀ ਪਾਈ ਜਾ ਸਕਦੀ ਹੈ, ਇਹਦੇ 'ਚ ਤਾਂ ਕੋਈ ਉਹ ਨਹੀਂ।
ਆਹ ਮੁੱਦਾ ਕੀ ਹੈ ਰਾਓ ਜੀ, ਜਿਹੜਾ ਪਰਚਾ ਹੋਇਆ, ਮੰਨ ਲਓ ਇਲੀਗਲ ਵੈਪਨਸ ਦਾ ਪਰਚਾ ਹੋਇਆ ਜਾਂ ਐਕਸਟੋਰਸ਼ਨ ਦਾ ਪਰਚਾ ਹੋਇਆ, ਇਹਦੇ 'ਚ ਇਹਨਾਂ ਨੂੰ ਬੇਲ ਮਿਲ ਚੁੱਕੀ
ਹੂੰ ਹੂੰ ਬੇਲ ਮਿਲ ਗਈ ਆ। ਹਾਂ, ਹੁਣ ਤਾਂ ਆਪਣੇ ਵਾਲੇ ਤਾਂ ਇਹੀ ਚਲਾਈ ਜਾ ਰਿਹਾ ਕਿ ਅਰੈਸਟ ਹੋਏ ਨੇ, ਅਰੈਸਟ ਹੋਏ ਨੇ, ਜਦੋਂ ਕਿ 2-3 ਦਿਨ, ਕਈ ਦਿਨ ਪਹਿਲਾਂ ਦੀ ਗੱਲ ਹੈ, ਇਹ ਅਰੈਸਟ ਹੋਏ ਸੀਗੇ ਇਹ ਸਾਰੇ। ਰੁਖਸਾਰ ਸੀ, ਹਰਮਨਪ੍ਰੀਤ ਇੱਕ ਮੁੰਡਾ ਸੀ, ਇੱਕ ਦਿਨੇਸ਼ ਨਾਂ ਦਾ ਮੁੰਡਾ ਆ, ਇੱਕ ਰਿੱਕੀ ਗਿੱਲ ਨਾਂ ਦਾ ਮੁੰਡਾ, ਇਸ ਤਰੀਕੇ ਨਾਲ 4-5 ਮੁੰਡੇ ਨੇ ਤੇ ਇੱਕ ਕੁੜੀ ਆ ਛੇਵੀਂ ਰੁਖਸਾਰ। ਤੇ ਇਹਨਾਂ ਅਰੈਸਟ ਹੋਈ ਸੀ, ਇਹਨਾਂ ਨੂੰ ਪੀਲ ਪੁਲਿਸ ਹੈ। ਤੇ ਇਹ ਵੀ ਦੱਸ ਦਿੰਦੇ ਆਪਾਂ, EITF ਹੈ ਕੈਨੇਡਾ ਦੇ ਵਿੱਚ, ਐਕਸਟੋਰਸ਼ਨ ਇਨਵੈਸਟੀਗੇਸ਼ਨ ਟਾਸਕ ਫੋਰਸ ਹੈ, ਤੇ ਉਹ ਇਹਨਾਂ ਦੇ ਪਿੱਛੇ ਲੱਗੇ ਹੋਏ ਸੀਗੇ ਕਾਫੀ ਟਾਈਮ ਤੋਂ।
ਜੀ?
ਮਤਲਬ ਜਦੋਂ ਘਟਨਾਵਾਂ ਕੰਪਲੇਂਟ ਹੋਈਆਂ, ਘਟਨਾਵਾਂ ਹੋਈਆਂ ਨਾ, ਤਾਂ ਉਹ ਲੱਭ ਰਹੇ ਸੀ ਕਿ ਬੰਦੇ ਹੈ ਕੌਣ ਨੇ ਯਾਰ ਇਹ ਜਿਹੜੇ ਐਕਸਟੋਰਸ਼ਨ ਕਰਦੇ ਨੇ, ਬੰਦਿਆਂ ਦਾ ਪਤਾ ਨਹੀਂ ਲੱਗ ਰਿਹਾ ਸੀ।
ਜਦੋਂ ਕੰਪਲੇਂਟਸ ਉਹਨਾਂ ਕੋਲ ਆਈਆਂ ਜਾਂ ਕੁਛ ਵੀ ਹੋਇਆ ਜੀ।
ਤੇ ਹੌਲੀ ਹੌਲੀ ਜਿਵੇਂ ਉਹ ਇਨਵੈਸਟੀਗੇਸ਼ਨ ਅੱਗੇ ਵੱਧਦੀ ਗਈ ਤੇ ਉਹ ਇੱਥੇ ਤੱਕ ਪਹੁੰਚ ਗਏ ਕਿ ਇਹ ਰੁਖਸਾਰ ਕੁੜੀ ਹੈ, ਇਹ ਵੀ ਉਹਨਾਂ ਦੇ ਨਾਲ ਮਿਲੀ ਹੋਈ ਸੀ। ਤੇ ਫਿਲਹਾਲ ਇਹਨਾਂ ਸਾਰਿਆਂ ਨੂੰ ਬੇਲ ਤਾਂ ਮਿਲ ਗਈ ਹੈ, ਪਰ ਜਾਂਚ ਤਾਂ ਚੱਲੂਗੀ ਅੱਗੇ। ਜਾਂਚ ਦੇ ਵਿੱਚ ਅੱਗੇ ਆਉਂਦਾ ਕੀ ਹੈ, ਕੀ ਨਹੀਂ ਆਉਂਦਾ, ਕੀ ਦੋਸ਼ੀ ਪਾਏ ਜਾਂਦੇ ਆ, ਨਹੀਂ ਪਾਏ ਜਾਂਦੇ, ਉਹ ਬਾਅਦ ਦੀ ਗੱਲ ਆ। ਪਰ ਇੱਥੇ ਇੱਕ ਗੱਲ ਹੋਰ ਵੀ ਹੈ ਜਿਹੜੀ ਡਿਸਕਸ ਕਰਨੀ ਬਣਦੀ ਆ ਕਿ ਜਿਸ ਤਰੀਕੇ ਦੇ ਹਾਲਾਤ ਇਸ ਵੇਲੇ ਕੈਨੇਡਾ ਦੇ ਵਿੱਚ ਨੇ, ਸਭ ਨੂੰ ਪਤਾ ਕਿ ਸਾਡੇ ਮੁੰਡੇ ਕੁੜੀਆਂ ਨੂੰ ਕੰਮ ਨਹੀਂ ਮਿਲਦਾ, ਹਨਾ।
ਨਹੀਂ, ਬਿਲਕੁਲ ਕੰਮ ਵੀ ਨਹੀਂ ਮਿਲਦਾ ਰਾਓ ਜੀ।
ਹੂੰ
ਮੈਂ ਇੱਕ ਹੋਰ ਬੜੀ ਵੱਡੀ ਸਮੱਸਿਆ ਬਾਰੇ ਡੀਲ ਕਰਨਾ ਚਾਹੁੰਦਾ। ਜਿਹੜੇ ਵੀ ਤੁਹਾਨੂੰ ਲੱਗਦਾ ਹੈ ਆਪਣੇ ਇੱਥੇ ਮਾਂ ਪਿਓ ਬੈਠੇ ਨੇ ਜਿਨ੍ਹਾਂ ਨੇ ਆਪਣੇ ਬੱਚੇ ਆਪਣੇ ਜਿਹੜੇ ਬਾਹਰ ਭੇਜਤੇ ਆ ਹਨਾ ਪੜ੍ਹਨ ਲਈ, ਆਪਦਾ ਫਿਊਚਰ ਬਣਾਉਣ ਲਈ, ਤਾਂ ਉਹਨਾਂ ਨੂੰ ਪਲੀਜ਼ ਤੁਸੀਂ ਨੈਗੇਟਿਵ ਨਾ ਕਰੋ।
ਹੂੰ
ਜੇ ਉਹ ਵਾਪਸ ਆਉਣਾ ਚਾਹੁੰਦੇ, ਜੇ ਉਹ ਉਹਨਾਂ ਨੂੰ ਇਹ ਵੀ ਨਾ ਕਿਹਾ ਜਾਏ ਵੀ ਪੁੱਤਰ ਤੂੰ ਕਰੇਂਗਾ ਕੀ ਇੱਥੇ ਆ ਕੇ।
ਹੂੰ ਹਾਂ, ਨਹੀਂ ਦੇਖੋ ਜੱਗੀ, ਇਹੀ ਸਭ ਤੋਂ ਵੱਡੀ ਦੇਖੋ ਗੱਲ ਇਹੀ ਹੈ। ਹੁਣ ਜਿਹੜਾ ਬੱਚਾ ਇੱਥੋਂ ਗਿਆ ਉਹ ਘੱਟੋ ਘੱਟ 20 ਤੋਂ 30-40 ਲੱਖ ਰੁਪਇਆ ਲਾ ਕੇ ਗਿਆ।
ਬਿਲਕੁਲ
ਹੁਣ ਉੱਥੇ ਜਾ ਕੇ ਕੰਮ ਨਹੀਂ ਮਿਲਦਾ ਤੇ ਵਾਪਸ ਆਉਣ ਤੋਂ ਉਹ ਰਿਹਾ ਨਹੀਂ, ਕਿਉਂਕਿ ਵਾਪਸ ਉਹਨਾਂ ਨੂੰ ਇਹ ਹੈ ਕਿ ਜੇ ਅਸੀਂ ਵਾਪਸ ਮੁੜ ਗਏ ਤਾਂ ਜਿਹੜਾ ਸਾਡਾ 30-35 ਲੱਖ 40 ਲੱਖ ਰੁਪਇਆ ਲੱਗਿਆ ਉਹ ਮਿੱਟੀ।
ਬਿਲਕੁਲ। ਨਹੀਂ ਨਹੀਂ ਰਾਓ ਜੀ, ਇਹਦੇ 30-35 ਲੱਖ 'ਚ ਵੀ ਅਗਲਾ ਨਹੀਂ ਡੋਲਦਾ, ਕਿਉਂਕਿ ਘਾਟੇ ਵਾਧੇ ਚੱਲਦੇ ਰਹਿੰਦੇ ਨਾਲ ਨਾਲ।
ਹੂੰ ਹੂੰ
ਜਿਹੜੀ ਸੁਸਾਇਟੀ ਨਹੀਂ ਜੀਣ ਦਿੰਦੀ ਨਾ ਤੁਹਾਨੂੰ,
ਸੁਸਾਇਟੀ ਵੀ ਨਹੀਂ ਜੀਣ ਦਿੰਦੀ, ਅਗਲਾ ਮਤਲਬ ਕਹਿੰਦੇ ਕਿ ਸ਼ਰੀਕ ਹੀ ਨਹੀਂ ਮਾਣ ਤੇ ਤਾਨੇ ਮਿਹਣੇ ਮਾਰਦੇ ਆ ਨਾ ਕਿ ਲੈ ਗਿਆ ਸੀ ਮੂੰਹ ਚੱਕ ਕੇ ਆ ਗਿਆ, ਹਨਾ।
ਜੀ। ਇਹ ਗਿਆ ਸੀ, ਵਾਪਸ ਆ ਗਿਆ, ਇਹਨਾਂ ਦਾ ਕੁਛ
ਤੇ ਪਰ ਇਹ ਵੀ ਹੈ ਜੱਗੀ, ਦੂਸਰੇ ਪਾਸੇ ਇਹ ਵੀ ਹੈ ਨਾ ਕਿ ਕਈਆਂ ਦੇ ਕੋਲ ਤਾਂ ਪੈਸੇ ਹੁੰਦੇ ਨੇ, ਬਹੁਤ ਸਾਰੇ ਤਾਂ ਮੋਸਟਲੀ ਐਸੇ ਹੀ ਨੇ ਕਿ ਜਿਹੜੇ ਜ਼ਮੀਨ ਵੇਚਦੇ ਨੇ ਜਾਂ ਆਪਣੇ ਗਹਿਣੇ ਵੇਚਦੇ ਨੇ, ਕੋਈ ਪ੍ਰਾਪਰਟੀ ਗਹਿਣੇ ਰੱਖਦੇ ਨੇ, ਇਸ ਤਰੀਕੇ ਦੇ ਨਾਲ ਉਹ ਬੱਚਿਆਂ ਨੂੰ ਭੇਜਦੇ ਨੇ।
ਜੀ ਲੋਨ ਚੱਕ ਕੇ ਗਏ ਹੁੰਦੇ ਨੇ। ਬਿਲਕੁਲ
ਫਿਰ ਉਹ ਬੱਚੇ ਇੱਕ ਮੈਂਟਲੀ ਪ੍ਰੈਸ਼ਰ ਲੈ ਰਹੇ ਨੇ ਉੱਧਰ ਕਿ ਯਾਰ ਕਰਾਂਗੇ ਕੀ, ਪੈਸੇ ਵੀ ਭੇਜਣੇ ਨੇ ਪਿੱਛੇ।
ਬਿਲਕੁਲ।
ਫਿਰ ਜਦੋਂ ਕੰਮ ਨਹੀਂ ਮਿਲਦਾ, ਫਿਰ ਅਸੀਂ ਦੇਖਦੇ ਹਾਂ ਖਬਰਾਂ ਦੇ ਵਿੱਚ ਆਉਂਦਾ ਕਿ ਫਲਾਣਾ ਪੰਜਾਬੀ ਮੁੰਡਾ ਕੋਈ ਡਰੱਗ ਸਪਲਾਈ ਕਰਦਾ ਸੀ, ਪਿੱਛੇ ਜਿਹਾ ਆਇਆ ਸੀ, ਉਹ ਪੰਜਾਬੀ ਮੁੰਡੇ ਦੇ ਕਿੰਨੇ ਕਿਲੋਗ੍ਰਾਮ ਹੈਰੋਇਨ ਕੋਕੀਨ ਨਿਕਲੀ ਆ।
ਉਹਦੇ ਤੇ 8 ਪਰਚੇ ਪਹਿਲਾਂ ਵੀ ਸੀਗੇ, ਉਹ ਬੇਲ ਤੇ ਬਾਹਰ ਸੀਗਾ, ਉਹ ਫਿਰ ਉਹੀ ਕੰਮ ਕਰ ਰਿਹਾ ਸੀ।
ਹਾਂ, ਫੇਰ ਉਹੀ ਕੰਮ ਹੈ। ਤੇ ਬਹੁਤ ਸਾਰੇ ਬੱਚਿਆਂ ਦੀਆਂ ਅਸੀਂ ਹੋਰ ਵੀ ਖਬਰਾਂ ਸੁਣਦੇ ਹਾਂ ਕਿ ਕਈ ਕੁੜੀਆਂ ਥੋੜ੍ਹੇ ਜਿਹੇ ਗਲਤ ਪਾਸੇ ਵੀ ਚਲੇ ਜਾਂਦੀਆਂ ਨੇ।
ਜੀ
ਸੋ ਇਹ ਮਜਬੂਰੀ ਬਣ ਗਈ ਉੱਥੇ ਸਰਵਾਈਵ ਕਰਨ ਦੇ ਲਈ ਪੈਸਾ, ਜਿਹੜੇ ਡਾਲਰ ਪਾਉਂਡ ਨੇ ਨਾ, ਉਹ ਜ਼ਰੂਰੀ ਨੇ। ਤੇ ਉਹ ਜਦੋਂ ਬਣਦੇ ਨਹੀਂ, ਕੰਮ ਨਹੀਂ ਮਿਲਦਾ, ਤੇ ਫਿਰ ਬੱਚੇ ਨਾ ਸੋਚਦੇ ਨੇ ਵੀ ਕਿਸੇ ਤਰੀਕੇ ਤਾਂ ਸਾਡੀ ਜੇਬ 'ਚ ਚਾਰ ਪੈਸੇ ਆਉਣ।
ਜੀ
ਤੇ ਫਿਰ ਉਹ ਜਦੋਂ ਗਲਤ ਰਸਤੇ ਤੇ ਉਹਨੂੰ ਕੋਈ ਦੱਸ ਵੀ ਦਿੰਦਾ ਨਾ, ਉਹ ਹੋ ਸਕਦਾ ਕਿ ਇੱਕ ਅੱਧਾ ਉਹ ਟਾਸਕ ਪੂਰਾ ਕਰਕੇ ਪੈਸੇ ਕਮਾ ਲੈਣ, ਪਰ ਫਿਰ ਇੱਕ ਆਦਤ ਪੈ ਜਾਂਦੀ ਹੈ ਕਿ ਈਜ਼ੀ ਮਨੀ ਆ ਯਾਰ ਇਹ ਤਾਂ।
ਬਿਲਕੁਲ
ਫਿਰ ਉਹ ਅੱਗੇ ਅੱਗੇ ਕਰਦੇ ਜਾਂਦੇ, ਕਿਸੇ ਇੱਕ ਮਾਮਲੇ 'ਚ ਫਸ ਜਾਂਦੇ ਨੇ, ਫਿਰ ਉਹ ਸਾਰਾ ਕਰੀਅਰ ਉਹਨਾਂ ਦਾ ਤਬਾਹ ਹੋ ਜਾਂਦਾ ਆ। ਸੋ ਇਸ ਤਰੀਕੇ ਦੇ ਹਾਲਾਤ ਨੇ।
ਬਿਲਕੁਲ
ਪਰ ਮੈਨੂੰ ਵੀ ਲੱਗਦਾ ਕਿ ਇਹ ਜਿਹੜੇ ਮੁੰਡੇ ਐਕਸਟੋਰਸ਼ਨ ਵਾਲੇ ਜਾਂ ਇਹ ਰੁਖਸਾਰ ਕੁੜੀ ਆ ਜਿਹੜੇ ਫਸੇ ਨੇ, ਮੈਨੂੰ ਲੱਗਦਾ ਇਹਨਾਂ ਦੀ ਸਟੋਰੀ ਵੀ ਕੁਛ ਇਸੇ ਤਰੀਕੇ ਦੇ ਨਾਲ ਹੋਣੀ ਆ।
ਇਸ ਤਰੀਕੇ ਦੇ ਹੋਏ।
ਪਰ ਉਹ ਗੱਲ ਹੈ ਕਿ ਆਪਾਂ ਇਹ ਗੱਲ ਕਲੀਅਰ ਕਰ ਰਹੇ ਹਾਂ ਵੀ ਉਹ ਜਿਹੜੀ ਕੁੜੀ ਆ ਉਹ ਹਾਂਜੀ ਕੀ ਚਾਹੀਦਾ ਵਾਲੀ ਨਹੀਂ ਆ, ਉਹ ਰੁਖਸਾਰ ਕੁੜੀ ਆ VIP motor ਵਾਲੀ। ਹਾਂਜੀ ਕੀ ਚਾਹੀਦਾ ਵਾਲੀ ਕੁੜੀ ਹੈਗੀ ਆ ਨਵਾਬ ਆਟੋਜ਼ ਵਾਲੀ, ਮੋਟਰਜ਼ ਵਾਲੀ, ਤੇ ਨਾਂ ਉਹਦਾ ਮੁਬੀਨਾ ਹੈ।
ਬਿਲਕੁਲ
ਸੋ ਮੀਡੀਆ ਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ ਇਸ ਗੱਲ ਦਾ ਕਿ ਜਲਦਬਾਜ਼ੀ ਦੇ ਵਿੱਚ ਗਲਤ ਖਬਰ ਨਹੀਂ ਚਲਾਉਣੀ ਚਾਹੀਦੀ। ਗਲਤ ਖਬਰ ਅਸੀਂ ਜਦੋਂ ਚਲਾਉਣੇ ਆ ਤੇ ਹੁਣ ਫਿਰ ਕਿਸੇ ਦੀ ਇਮੇਜ ਹੈ ਜਿਹੜੀ ਉਹ ਖਰਾਬ ਹੁੰਦੀ ਹੈ।
ਬਿਲਕੁਲ।